ਤੇ ਡਰ ਗਏ ਵੀਰੇ, ਕਹਿੰਦੇ ਬਾਹਲਾ ਉੱਚੇ ਆ ਗਏ। ਤੇ ਗੱਲਬਾਤ ਸਿਰਾ ਹੋਈ ਪਈ ਆ, ਬਾਹਲਾ ਨਜ਼ਾਰਾ ਕਹਿੰਦੇ। Welcome to my vlog. ਅੱਜ ਦਾ ਵਲੌਗ ਬਾਹਲਾ ਘੈਂਟ ਹੋਣ ਵਾਲਾ, ਜੁੜੇ ਰਹੋ ਸਾਰੇ ਵਲੌਗ ਦੇ ਨਾਲ, ਕਿਉਂਕਿ ਅੱਜ ਤੁਸੀਂ ਦੇਖ ਸਕਦੇ ਹੋ ਮੈਂ ਤਿਆਰ ਹੋਇਆ। ਮੈਂ ਤਿਆਰ ਇਸ ਕਰਕੇ ਹੋਇਆ, ਅੱਜ ਮੇਰਾ happy birthday to you ਆ। ਆਪਾਂ ਸਵੇਰ ਉੱਠੇ ਹੋਏ ਆ, 7:30 ਹੋਏ ਆ ਤੇ ਆਪਾਂ ਜਾਣਾ ਵਾ ਗੁਰਦੁਆਰਾ ਸਾਹਿਬ ਹੁਣ ਮੱਥਾ ਟੇਕਣ। ਤੇ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਜਾ ਕੇ ਉੱਥੇ ਆਪਾਂ ਮਿਲਦੇ ਆ ਤੁਹਾਨੂੰ। ਗੁਰਦੁਆਰਾ ਸਾਹਿਬ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ, ਦੇਖ ਸਕਦੇ ਹੋ ਤੁਸੀਂ। ਤੇ ਦੇਖੋ ਜੀ, ਆਪਾਂ ਮੱਥਾ ਟੇਕਣਾ, ਆਪਾਂ ਗੁਰਦੁਆਰਾ ਸਾਹਿਬ ਚੱਲੇ। ਨਿਸ਼ਾਨ ਸਾਹਿਬ, ਵਾਹਿਗੁਰੂ। ਆ ਗਿਆ ਗੁਰਦੁਆਰਾ। ਦੇਖ ਸਕਦੇ ਹੋ। ਹੈਪੀ ਬਰਥਡੇ ਬੋਲ।
Happy birthday.
Happy birthday ਬੋਲ।
Happy birthday.
ਤੇ ਇਹਨੇ ਆਪਾਂ ਨੂੰ ਆ ਗਿਫਟ ਗੰਨ ਦੇਤੀ ਆਪਾਂ ਨੂੰ, ਹੈਨਾ। ਦੇਖ ਸਕਦੇ ਹੋ, ਆਪਾਂ ਨੂੰ ਦੇਣ ਆਇਆ ਗੰਨ, ਕਹਿੰਦਾ ਤੈਨੂੰ ਦੇਣੀ ਆ ਬੰਦੇ ਬੁੰਦੇ ਮਾਰਨ ਨੂੰ। ਤੇ ਆਪਾਂ ਇਹ ਲੈ ਲਈ ਗੰਨ। ਗੰਨ ਵੀ ਚਲਾ ਕੇ ਦੇਖ ਰਹੇ ਆ। ਦੇਖੀ, ਆ ਰਿਹਾ ਗੋਲੀ ਆ ਇਹਦੀ, ਟੁੱਟ ਜਾਂਦੀ ਆ ਨਾ ਜਲਦੀ ਯਾਰ। ਹਟ ਜਾ ਤੂੰ। ਗੰਨ ਪੂਰੀ ਘੈਂਟ ਆ। ਆ ਦੇਖ ਸਕਦੇ ਹੋ, ਨਿਸ਼ਾਨਾ ਲੱਗ ਰਿਹਾ ਹੈ।
ਰੋਟੀ ਲਾਉਣੇ ਆਪਾਂ।
ਆਓ ਦੇਖੋ, ਪੂਰੀ ਸਿਰਾ ਗੰਨ।
ਉਹ ਲੱਗ ਗਿਆ, ਲੱਗ ਗਿਆ।
ਲੱਗ ਗਿਆ?
ਟਾਹਣੇ ਤੇ ਆ।
ਹਾਂ, ਪੂਰੀ ਗੰਨ ਸਿਰਾ ਹੀ, ਦੇਖ ਸਕਦੇ ਹੋ ਤੁਸੀਂ, ਗੰਨ ਪੂਰੀ ਇੱਕ ਨੰਬਰ। ਕਿੰਨੇ ਦੀ ਆਈ ਆ?
ਪਤਾ ਨਹੀਂ।
ਇਹ ਪਤਾ ਨਹੀਂ, ਇਹ ਫ੍ਰੀ ਦਾ ਮਾਲ। ਨਹੀਂ, ਨਹੀਂ। ਹਾਂਜੀ, ਹੁਣ ਆਪਾਂ ਕਰ ਲਿਆ ਕੱਪੜੇ ਲੀੜੇ ਚੇਂਜ ਤੇ ਗੁਰਦੁਆਰੇ ਵੀ ਆ ਚੁੱਕੇ ਆ ਆਪਾਂ। ਤੇ ਆਪਾਂ ਨੂੰ ਇੱਕ ਹੋਰ ਗਿਫਟ ਮਿਲ ਚੁੱਕੀ ਆ। ਆਪਾਂ ਅਨਬਾਕਸਿੰਗ ਤਾਂ ਉਹਦੀ ਪਹਿਲਾਂ ਹੀ ਕਰ ਲਈ ਸੀ ਤੇ ਤੁਹਾਨੂੰ ਦਿਖਾਉਂਦੇ ਆ ਉਹ ਗਿਫਟ ਕੀ ਆ। 1, 2, 3, ਦੇਖ ਸਕਦੇ ਹੋ ਤੁਸੀਂ, ਵਾਚ ਆਪਾਂ ਨੂੰ ਮਿਲੀ ਆ। ਦੇਖੋ ਤੁਸੀਂ, ਚੈੱਕ ਕਰ ਲਓ ਮਾੜੀ ਕੁ ਵਾਚ, ਦੇਖੋ ਸਿਰਾ ਨਾ ਜੀ। ਤੁਹਾਨੂੰ ਦਿਖਾਉਣਾ ਬੈਕ ਕੈਮਰਾ ਕਰਕੇ, ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ ਵੀਰੇ, ਮਾੜੀ ਕੁ ਵਾਚ ਦੇਖੋ ਤੁਸੀਂ। ਇਹ ਆਪਾਂ ਨੂੰ ਆਪਣੀ ਭੂਆ ਨੇ ਗਿਫਟ ਕੀਤੀ ਆ। ਆਪਾਂ ਯਾਰਾਂ ਬੇਲੀਆਂ ਨੂੰ ਪਾਰਟੀ ਵੀ ਕਰਨੀ ਆ ਤੇ ਆਪਾਂ ਉੱਥੇ ਵੀ ਜਾਵਾਂਗੇ ਤੇ ਦਿਖਾਵਾਂਗੇ ਵੀ ਕੀ ਕੀ ਖਾਧਾ ਪੀਤਾ। ਤੇ ਆਪਾਂ ਬਾਹਲਾ ਕੁਛ ਨਹੀਂ ਖਾਣਾ ਤੇ ਆਪਾਂ ਬਾਹਲੀ ਹਲਚਲ ਵੀ ਨਹੀਂ ਕਰਨੀ ਹੈ। ਤੇ ਨਾਲੇ ਤੁਹਾਨੂੰ ਪਤਾ ਹੀ ਆ ਵੀ ਸ਼ਹੀਦੀ ਦਿਹਾੜਾ ਚੱਲ ਰਿਹਾ, ਇਸ ਕਰਕੇ ਆਪਾਂ ਸੋਚਿਆ ਵੀ ਬਾਹਲਾ ਕੁਛ ਨਹੀਂ ਕਰਨਾ, ਵੀ ਜਿੰਨਾ ਕੁ ਆਪਾਂ ਥੋੜ੍ਹਾ ਜਿਹਾ ਹੀ, ਵੀ ਬਾਹਲਾ ਆਪਾਂ ਪਰਵਾਹ ਉਹ ਨਹੀਂ ਕਰਨਾ ਹੈਗਾ, ਵੀ ਆਪਾਂ ਥੋੜ੍ਹਾ ਥੋੜ੍ਹਾ ਮੋਟਾ ਹੀ ਕਰਾਂਗੇ, ਵੀ ਆਪਣੇ ਯਾਰ ਵੀ ਦੋਸਤ ਵੀ ਆਪਾਂ ਨੂੰ ਖਵਾਉਂਦੇ ਹੁੰਦੇ ਆ ਕਿ ਆਪਾਂ ਵੀ ਉਹਨਾਂ ਨੂੰ ਖਵਾਉਣਾ ਵਾ। ਤੇ ਜੁੜੇ ਰਹੋ ਵਲੌਗ ਦੇ ਨਾਲ, ਐਂਡ ਤੱਕ ਦੇਖਿਓ ਜਰੂਰ। ਤੁਸੀਂ ਵੀ ਕਮੈਂਟਾਂ ਦੇ ਵਿੱਚ ਮੈਨੂੰ ਵਿਸ਼ ਕਰਿਓ। ਨਹੀਂ ਛੱਡਦਾ ਦੇਖ ਲਓ ਅਜੇ ਤੱਕ। ਚਲਾ ਓਏ। ਬਸ, ਬਸ, ਬਸ। ਆਹ ਦੇਖ ਲਓ, ਹਾਰੇ ਉਹ ਫਿਰਦੇ ਆ। ਓ ਵੀਰਾ, ਇਹ ਵੀਰਾ ਕਰਦਾ ਵੈਲਡਿੰਗ।
ਟਰਾਲਾ ਬਣਾਉਣਾ ਇਹਨੂੰ?
ਟਰਾਲਾ ਬਣਾਉਣਾ ਬਾਈ, ਟਰਾਲਾ।
ਐ ਠੀਕ ਆ। ਆ ਦੇਖ ਲਓ ਬਈ।
ਇਹ ਛੋਟਾ ਹਾਥੀ ਸੀ, ਬੜਾ ਹਾਥੀ ਬਣਾਉਣਾ ਆਪਾਂ।
ਬੜਾ ਹਾਥੀ ਬਣਾਉਣਾ ਇਹਨੂੰ, ਬੜਾ ਹਾਥੀ।
ਛੋਟਾ ਹਾਥੀ ਸੀ, ਹੁਣ ਆਪਾਂ ਬੜਾ ਹਾਥੀ ਬਣਾਉਣ ਲੱਗੇ।
ਬਾ ਠੀਕ ਆ। ਇਹ ਆ ਸਾਰੇ ਰੱਜੇ ਹੋਏ। ਕਿੰਨੇ ਖਾਧਾ ਓਏ?
ਡੇਢ ਖਾਧਾ ਹੀ ਆ।
ਕੀ ਕਹਿੰਦਾ?
ਡੇਢ ਹੀ ਖਾਧਾ ਮੈਂ ਵੀ, ਡੇਢ ਹੀ।
ਬਾ ਠੀਕ ਆ ਵੀਰੇ। ਵੀ ਆਪਾਂ ਹੁਣ ਚੱਲਦੇ ਆ, ਸਾਈਕਲ ਸੂਕਲ ਲੈ ਕੇ ਆਨੇ ਆਪਣੇ ਸਾਈਕਲ ਉਹ ਉੱਥੇ ਖੜੇ ਆ, ਦੇਖ ਸਕਦੇ ਹੋ। ਹੁਣ ਆਪਾਂ ਗੁੱਡੀਆਂ ਉਡਾਉਣੀਆਂ ਨੇ। ਹਾਂ। ਹੁਣ ਆਪਾਂ ਗੁੱਡੀਆਂ ਉਡਾਉਣੀਆਂ ਨੇ ਬਈ, ਦੇਖੀ ਚੱਲਿਓ।
ਕਿੰਨਾ ਪਤੰਗ ਵੱਢੇ ਨੇ ਤੁਹਾਡੇ ਕੱਲ?
ਇਹਨੇ ਵੀ ਬੇਇੱਜ਼ਤੀ ਫੁੱਲ ਕਰੋ।
ਵੀ ਕੱਲ ਇਹਦੀ ਬੇਇੱਜ਼ਤੀ ਬਾਹਲੀ ਹੋਈ ਹੈ, ਬਾਹਲੇ ਪਤੰਗ ਵੱਢੇ ਗਏ।
ਨਾ ਬਈ, ਤੁਹਾਡੇ ਵੀ ਵੱਢੇ ਆ, ਤੁਹਾਡੇ ਵੀ ਵੱਢੇ ਆ।
16 ਵੱਢੇ।
20 ਪਤੰਗ ਵੱਢੇ, 20।
ਵੀਰੇ, ਤੁਹਾਡੇ ਵੀ ਵੱਢੇ ਗਏ ਆ।
ਫਿਰ ਤੂੰ ਥੋੜੇ ਪੰਜ ਵੱਢੇ, ਹੁਣ 20 ਵੱਢੇ ਆ।
ਉਹ ਬੱਸ ਕਰ, 20 ਨਾ ਵੱਢੇ ਹੋਰ। ਉਹ ਨੀਲੇ ਪਤੰਗ ਨਾਲ ਕਿੰਨੇ ਵੱਢੇ? ਨੀਲੇ ਚਿੱਟੇ ਨਾਲ ਨਿੱਕੇ ਜਿਹੇ ਨਾਲ ਹੀ।
ਦੋ ਵੱਢੇ,
ਬਈ ਇਹਨਾਂ ਕੋਲ ਬੜੇ ਬੜੇ ਸੱਜ, ਪੰਜਾਂ ਵਾਲੇ ਪਤੰਗ ਨਾਲ ਵੱਢਤੇ ਇਹਨਾਂ ਨੇ, ਪੰਜਾਂ ਵਾਲੇ ਪਤੰਗ।
ਆ ਦੋ ਵੱਢੇ, ਦੋ ਵੱਢੇ।
ਖਿੱਚ ਲਾ ਲਾ ਕੇ, ਖਿੱਚ ਲਾ ਲਾ ਕੇ। ਆਪਾਂ ਚੜਾਉਣ ਲੱਗੇ ਆਂ ਗੁੱਡੇ ਕੱਲ ਦੇ ਲੁੱਟੇ ਹੋਏ ਤੇ ਆ ਡੋਰ ਦੇਖੋ ਮੋਨੋਕਾਈਟ। ਤੇ ਚਲੋ ਆਪਾਂ ਜਾਂਦੇ ਹਾਂ ਹੁਣ, ਆਪਾਂ ਜਾਂਦੇ ਆ ਛੱਤ ਦੇ ਉੱਤੇ ਪੂਰੀ ਉੱਤੇ। ਇਹ ਆਪਣੇ ਦਾਦੇ ਦਾ ਘਰ ਆ। ਆਪਾਂ ਇੱਥੇ ਪਤੰਗ ਚੜਾ ਲੈਨੇ ਆ। ਤੇ ਚਲੋ ਬਈ ਹੁਣ ਚੱਲਦੇ ਆ, ਛੱਤ ਤੇ ਜਾ ਕੇ ਮਿਲਦੇ ਆ ਹੁਣ। ਤੇ ਡਰ ਗਏ ਵੀਰੇ, ਕਹਿੰਦੇ ਬਾਹਲਾ ਉੱਚੇ ਆ ਗਏ ਤੇ ਗੱਲਬਾਤ ਸਿਰਾ ਹੋਈ ਪਈ ਆ, ਬਾਹਲਾ ਨਜ਼ਾਰਾ ਕਹਿੰਦੇ। ਦੇਖੋ ਬਈ ਪਿੰਡ ਦਾ ਇਹਦਾ, ਇੱਥੇ ਚੜਾਉਣਾ ਆਪਾਂ ਪਤੰਗ। ਕਿਆ ਵੀ ਸਰੂ? ਹੈਲੋ, ਇੱਧਰ ਦੇਖੋ ਬਈ।
ਹੋਰ ਕੀ ਬਾਈ?
ਚੈੱਕ ਕਰੋ ਪਹਿਲਾਂ, ਵਾਈਬ ਚੈੱਕ ਕਰੋ। ਡਰ ਲੱਗ ਰਿਹਾ? ਨਹੀਂ ਲੱਗ ਰਿਹਾ? ਚਲੋ ਫਿਰ ਥੱਲੇ ਚੱਲੋ। ਹੁਣ ਪਤੰਗ ਚੜਾਉਣਾ ਆਪਾਂ, ਗੁੱਡੇ ਚੜਾਉਣ ਲੱਗੇ। ਪਿੰਡ ਦੀ ਦਾ ਚੈੱਕ ਕਰ ਲਓ ਤੁਸੀਂ।
ਡੀਜੇ
ਇੱਥੇ ਹੋਈ ਜਾਂਦੇ ਆ ਕਹਿੰਦੇ, ਗਾਹ ਪੂਰਾ ਪੈ ਰਿਹਾ ਹੈ, ਮਿਲ ਜੂ ਨਾ। ਹਾਂਜੀ ਬਈ, ਆਥਣ ਦਾ ਟਾਈਮ ਹੋ ਚੁੱਕਿਆ ਤੇ 4 ਦੇ ਲਵੇ ਤਵੇ ਟਾਈਮ ਹੋ ਗਿਆ। ਤੇ ਹੁਣ ਵਿਹਲੇ ਆਪਾਂ ਦੇਖਦੇ ਆ ਕੀ ਕਰਨਾ, ਵਲੌਗ ਨੂੰ ਐਡਿਟ ਕਰਨਾਗੇ, ਐਡਿਟ ਕਰਕੇ ਥੰਬਨੇਲ ਬਣਾਉਣਾ, ਬਹੁਤ ਕੁਝ ਕਰਨਾ ਹਜੇ ਆਪਾਂ। ਤੇ ਵਲੌਗ ਕੱਲ ਤੱਕ ਆ ਜਾਊਗਾ ਤੇ ਕੱਲ ਨੂੰ ਆਪਾਂ 10 ਵਜੇ ਵਲੌਗ ਪਾ ਦੇਣਾ ਵਾ। ਕਰ ਲਓ ਵੀਰੇ, ਮੌਸਮ ਸੈੱਟ ਆ ਪੂਰਾ, ਸਿਰਾ ਗੱਲਬਾਤ। ਅੱਜ ਵੀਰੇ ਥੰਬਨੇਲ ਬਾਹਲਾ ਵੱਡਾ ਬਣਨ ਵਾਲਾ, ਦੇਖੀ ਚੱਲਿਓ, ਘੈਂਟ ਜਿਹਾ ਥੰਬਨੇਲ, ਚੈੱਕ ਕਰ ਲਿਓ ਮਾੜਾ ਕੁ। ਆਥਣ ਦਾ ਟਾਈਮ ਹੋ ਚੁੱਕਿਆ ਤੇ ਹੁਣ ਆਪਾਂ ਲਾਹ ਰਹੇ ਹਾਂ ਰੋਟੀ ਤੇ ਆਪਾਂ ਹੁਣ ਬਣਾਉਣਾ ਪੀਜ਼ਾ। ਮੈਂ ਸੋਚਿਆ ਵੀ ਆਪਾਂ ਪੀਜ਼ਾ ਬਣਾਉਂਦੇ ਆ। ਹੁਣ ਦੇਖੀ ਚੱਲਿਓ, ਇੰਨਾ ਸਿਰਾ ਪੀਜ਼ਾ ਬਣਦਾ ਤੇ ਇੰਨਾ ਸਸਤਾ ਪੀਜ਼ਾ, ਤੇ ਤੁਸੀਂ ਪੀਜ਼ੇ ਦਾ ਸਵਾਦ ਲੈ ਸਕਦੇ ਹੋ। ਬਾਹਲਾ ਕੁਛ ਨਹੀਂ ਕਰਨਾ ਹੈਗਾ ਤੇ ਇੰਨਾ ਸਸਤਾ ਪੀਜ਼ਾ ਤੁਸੀਂ ਬਣਾ ਸਕਦੇ ਹੋ, ਦੇਖੀ ਚੱਲਿਓ। ਤੇ ਇੰਨਾ ਸਵਾਦ ਬਣਦਾ ਨਾ ਤੇ ਗੱਲਾਂ ਹੀ ਛੱਡ ਦਿਓ ਤੁਸੀਂ। ਅੱਗ ਕਿੰਨੀ ਚੱਲ ਰਹੀ ਆ। ਬਸ ਬਾਹਲਾ ਕੁਛ ਨਹੀਂ ਕਰਨਾ, ਸਿਰਫ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਆਪਾਂ, ਪਹਿਲਾਂ ਕੁਛ ਨਹੀਂ ਦੱਸਣਾ। ਦੇਖੀ ਚੱਲਿਓ ਕਿੰਨਾ ਸੈੱਟ ਬਣਦਾ ਪੀਜ਼ਾ ਵੀਰੇ। ਓਹੋ, ਮੇਰੇ ਤਾਂ ਹੁਣੀ ਮੂੰਹ ਚੋਂ ਪਾਣੀ ਆਉਣ ਲੱਗ ਗਿਆ।
ਤੇ ਮੈਂ ਤੁਹਾਨੂੰ ਪੀਜ਼ਾ ਬਣਾਉਂਦੇ ਆ, ਦੇਖੀ ਚੱਲਿਓ ਜੀ। ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਆ। ਵਧੀਆ ਲੱਗੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you for watching, bye.